80% ਮਾਂ ਪਿਓ ਕਹਿੰਦੇ ਆ ਜੀ ਇਸ ਧਰਤੀ ਤੇ ਕੁਛ ਨਹੀਂ ਬਚਿਆ, ਛੱਡ ਕੇ ਭੱਜ ਜਾਓ ਇਸ ਧਰਤੀ ਨੂੰ। ਹੱਦ ਹੋ ਗਈ। 50 ਕਿੱਲਿਆਂ ਦਾ ਮਾਲਕ ਵੀ ਕਹਿੰਦਾ, ਆਮ ਤੌਰ ਤੇ ਅਸੀਂ ਕਹਿੰਦੇ ਨਾ ਜੀ ਇੱਥੇ ਭੁੱਖ, ਇੱਥੇ ਕੰਮ ਨਹੀਂ ਮਿਲ ਰਿਹਾ ਜੀ, ਇੱਥੇ ਨੌਕਰੀਆਂ ਨਹੀਂ ਮਿਲ ਰਹੀਆਂ, ਤਾਂ ਛੱਡ ਕੇ ਭੱਜ ਰਹੇ ਹਾਂ। ਹੋ ਸਕਦਾ ਇੱਕ ਕਾਰਨ ਹੈ ਇਹ, ਬਿਲਕੁਲ ਇਹ ਇਨਕਾਰ ਨਹੀਂ ਕੀਤਾ ਜਾ ਸਕਦਾ, ਪਰ 50 ਕਿੱਲਿਆਂ ਦਾ ਮਾਲਕ ਵੀ 80-80 ਲੱਖ ਰੁਪਈਆ ਲਾ ਕੇ ਪਰਿਵਾਰ ਦੇ ਸਮੇਤ ਬਾਹਰ ਨੂੰ ਭੱਜ ਰਿਹਾ, ਜਿਹੜਾ 100 ਹੋਰ ਬੰਦਿਆਂ ਨੂੰ ਕੰਮ ਦੇ ਸਕਦਾ ਹੈ। ਐਸੇ ਮੈਂ ਸੱਜਣ ਦੇਖੇ ਨੇ 80-80, 90-90 ਹਜ਼ਾਰ, 1-1 ਲੱਖ ਰੁਪਈਆ ਪੈਨਸ਼ਨ ਲੈ ਰਹੇ ਨੇ, ਛੱਡ ਕੇ ਕੈਨੇਡਾ ਅਮਰੀਕਾ ਭੱਜ ਗਏ ਜੀ। ਕੀ ਕਹਾਂਗੇ ਉਹਨਾਂ ਨੂੰ? ਦਰਬਾਰ ਸਾਹਿਬ ਦੇ ਹਜ਼ੂਰੀ ਕੀਰਤਨੀਏ ਕੈਨੇਡਾ ਅਮਰੀਕਾ ਜਾ ਕੇ ਟਰੱਕ ਚਲਾਉਣ ਲੱਗ ਪਏ ਔਰ ਇੱਦਾਂ ਇੱਦਾਂ ਵੀਡੀਓ ਪਾਉਂਦੇ ਆ, "This is my biggest achievement." ਕਾਹਦੀ ਅਚੀਵਮੈਂਟ ਜੀ? ਬਿਗੇਸਟ ਅਚੀਵਮੈਂਟ ਕਾਹਦੀ ਹੈ? ਕਹਿੰਦੇ ਜੀ ਸਾਨੂੰ ਅਮਰੀਕਾ ਦੀ ਸਿਟੀਜ਼ਨਸ਼ਿਪ ਮਿਲ ਗਈ। ਆ ਪਿਛਲੇ ਦਿਨੀ ਮੈਂ ਦੇਖਿਆ, ਦਰਬਾਰ ਸਾਹਿਬ ਦੇ ਇੱਕ ਹਜ਼ੂਰੀ ਰਾਗੀ ਹੁੰਦੇ ਸਨ, ਇੱਥੇ ਵੀ ਹਜ਼ਾਰਾਂ ਰੁਪਏ ਲੈਂਦੇ ਸੀ ਘੰਟਾ ਕੀਰਤਨ ਕਰਨ ਦਾ, ਵਾਰੀ ਨਹੀਂ ਸੀ ਆਉਂਦੀ ਉਹਨਾਂ ਦੀ। ਲੱਖਾਂ ਰੁਪਈਆ ਇੱਥੇ ਬੈਠੇ ਕਮਾਉਂਦੇ ਸਨ। ਜਿਸ ਧਰਤੀ ਨੇ ਵਡਿਆਈ ਦਿੱਤੀ, ਜਿਸ ਧਰਤੀ ਨੇ ਸ਼ੋਭਾ ਦਿੱਤੀ, ਜਿਸ ਧਰਤੀ ਨੇ ਮਾਣ ਸਨਮਾਨ ਦਿੱਤਾ, ਉਸ ਧਰਤੀ ਨੂੰ ਛੱਡ ਕੇ ਤੇ ਬਗਾਨੀ ਧਰਤੀ ਉੱਤੇ ਰਹਿਣ ਦਾ ਸਰਟੀਫਿਕੇਟ ਮਿਲ ਗਿਆ ਤੇ ਕਹਿੰਦੇ ਪਿੰਡ ਜੀ ਬਿਗੇਸਟ ਅਚੀਵਮੈਂਟ ਸਾਡੀ ਜ਼ਿੰਦਗੀ ਦੀ। ਹੱਦ ਹੋ ਗਈ ਕਿ ਗੁਰੂ ਰਾਮਦਾਸ ਸਾਹਿਬ ਦੇ ਘਰ ਵਿੱਚ ਹਜ਼ੂਰੀ ਕੀਰਤਨੀਏ ਬਣ ਜਾਣਾ ਇਹ ਬਿਗੇਸਟ ਅਚੀਵਮੈਂਟ ਨਹੀਂ ਸੀ। ਹਜ਼ਾਰਾਂ ਸੰਗਤਾਂ ਬੈਠ ਕੇ ਇਦਾਂ ਪਿਆਰ ਨਾਲ ਸੁਣਦੀਆਂ ਸਨ ਕੀਰਤਨ, ਉਹ ਬਿਗੇਸਟ ਅਚੀਵਮੈਂਟ ਨਹੀਂ ਸੀ। ਜੇ ਸਾਡੀ ਕੌਮ ਦੇ ਪ੍ਰਚਾਰਕ ਇਦਾਂ ਕਰਨਗੇ, ਵੱਡੇ ਵੱਡੇ ਟੀਵੀ ਤੋਂ ਆਉਣ ਵਾਲੇ ਪ੍ਰਚਾਰਕ ਇਦਾਂ ਕਰਦੇ ਨੇ ਜੀ, ਇਸ ਧਰਤੀ ਨੂੰ ਛੱਡ ਕੇ ਚਲੇ ਗਏ।
ਜਿਨ੍ਹਾਂ ਨੇ ਇਸ ਧਰਤੀ ਨੂੰ, ਇਸ ਧਰਤੀ ਦੀ ਮਹਾਨਤਾ, ਇਸ ਧਰਤੀ ਦੇ ਇਤਿਹਾਸ ਨਾਲ ਸਾਡੇ ਸਿੱਖਾਂ ਨੂੰ ਜੋੜਨਾ ਸੀ, ਉਹ ਪ੍ਰਚਾਰਕ ਛੱਡ ਕੇ ਇਸ ਧਰਤੀ ਨੂੰ ਬਾਹਰ ਚਲੇ ਗਏ ਔਰ ਉੱਥੇ ਜਾ ਕੇ ਟਰੱਕ ਚਲਾ ਰਹੇ ਨੇ ਜੀ, ਟੈਕਸੀਆਂ ਚਲਾ ਰਹੇ ਨੇ। ਟੈਕਸੀ ਚਲਾਉਣਾ ਕੋਈ ਮਾੜੀ ਗੱਲ ਨਹੀਂ ਹੈ, ਮਿਹਨਤ ਹੈ। ਟਰੱਕ ਚਲਾਉਣਾ ਕੋਈ ਮਾੜੀ ਗੱਲ ਥੋੜ੍ਹਾ ਹੈ। ਲੱਖਾਂ ਰੁਪਈਆ ਸਾਡੇ NRI ਵੀਰ ਨੇ ਟਰੱਕ ਚਲਾ ਚਲਾ ਕੇ ਇੱਥੇ ਭੇਜ ਰਹੇ ਨੇ ਸਾਡੀ ਧਰਤੀ ਤੇ। ਪਰ ਗੱਲ ਇੱਕ ਸਿੱਖੀ ਦੇ ਪ੍ਰਚਾਰਕਾਂ ਦੀ ਹੈ। ਸਿੱਖੀ ਦੇ ਪ੍ਰਚਾਰਕ ਜਿਨ੍ਹਾਂ ਨੂੰ ਚਾਹੀਦਾ ਸੀ ਇਸ ਧਰਤੀ ਉੱਤੇ ਰਹਿ ਕੇ, ਅੱਜ ਇਸ ਧਰਤੀ ਦੇ ਉੱਤੇ ਸੰਕਟ ਆਇਆ ਹੋਇਆ ਹੈ। ਜਿਸ ਸਮੇਂ ਕੌਮ ਦੇ ਉੱਤੇ ਸੰਕਟ ਹੈ, ਜਿਸ ਸਮੇਂ ਸਾਡੇ ਪੰਥ ਦੇ ਉੱਤੇ ਸੰਕਟ ਹੈ, ਚਾਰੇ ਪਾਸੇ ਤੋਂ ਹਮਲੇ ਹੋ ਰਹੇ ਨੇ। ਇੱਕ ਪਾਸੋਂ ਈਸਾਈਅਤ ਦਾ ਹਮਲਾ ਹੈ, ਲਾਲਚ ਦੇ ਦੇ ਕੇ ਸਿੱਖਾਂ ਨੂੰ ਤੋੜਿਆ ਜਾ ਰਿਹਾ ਹੈ। ਦੂਜੇ ਪਾਸੇ ਹਿੰਦੂਤਵ ਦਾ ਨਾਅਰਾ ਦੇ ਕੇ ਸਿੱਖਾਂ ਨੂੰ ਇੱਦਾਂ ਦਬਾਇਆ ਜਾ ਰਿਹਾ ਹੈ। ਸਰਕਾਰਾਂ ਸਿੱਖਾਂ ਨੂੰ ਉਜਾੜਨ ਦੇ ਉੱਤੇ, ਦਬਾਉਣ ਦੇ ਉੱਤੇ ਲੱਗੀਆਂ ਹੋਈਆਂ ਨੇ। ਜਿਸ ਸਮੇਂ ਸਾਡੀ ਕੌਮ, ਇੱਕ ਸਾਡੀ ਪੀੜ੍ਹੀ ਅੱਤਵਾਦੀ ਕਹਿ ਕੇ ਮਾਰ ਦਿੱਤੀ ਗਈ, ਦੂਜੀ ਸਾਡੀ ਪੀੜ੍ਹੀ ਨਸ਼ਿਆਂ ਦੇ ਵਿੱਚ ਖਪਾ ਦਿੱਤੀ ਗਈ, ਤੀਜੀ ਸਾਡੀ ਪੀੜ੍ਹੀ ਨੂੰ ਬਾਹਰ ਜਾਣ ਦੇ ਲਈ ਮਾਨਸਿਕ ਤੌਰ ਦੇ ਉੱਤੇ ਇੱਦਾਂ ਕਹਿ ਦਿੱਤਾ ਗਿਆ ਇੱਥੇ ਕੁਛ ਨਹੀਂ ਹੈ, ਇਹ ਦਿਮਾਗ ਵਿੱਚ ਭਰ ਦਿੱਤਾ ਗਿਆ। ਉਸ ਸਮੇਂ ਇਸ ਧਰਤੀ ਦੀ ਹੋਂਦ ਦੇ ਉੱਤੇ ਰਹਿ ਕੇ ਸੰਘਰਸ਼ ਕਰਨ ਦੀ ਲੋੜ ਸੀ ਤੇ ਸਾਡੀ ਕੌਮ ਦੇ ਵੱਡੇ ਵੱਡੇ ਪ੍ਰਚਾਰਕ, ਵੱਡੇ ਵੱਡੇ ਕੀਰਤਨੀਏ, ਕੈਨੇਡਾ ਅਮਰੀਕਾ ਦੀ ਸਿਟੀਜ਼ਨਸ਼ਿਪ ਮਿਲ ਗਈ, ਉਸ ਨੂੰ ਬਿਗੇਸਟ ਅਚੀਵਮੈਂਟ ਕਹਿ ਰਹੇ ਨੇ। ਹੋਵੇ ਗੁਰੂ ਰਾਮਦਾਸ ਸਾਹਿਬ ਦੇ ਘਰ ਦਾ ਕੀਰਤਨੀਆ ਤੇ ਇਹ ਕਵੇ ਜੀ ਇਸ ਧਰਤੀ ਨੂੰ ਛੱਡ ਕੇ ਮੈਨੂੰ ਬਗਾਨੀ ਧਰਤੀ ਉੱਤੇ ਰਹਿਣ ਦਾ ਸਰਟੀਫਿਕੇਟ ਮਿਲ ਗਿਆ ਤੇ ਬਿਗੇਸਟ ਅਚੀਵਮੈਂਟ ਹੈ। ਹੋਣਾ ਇਹ ਚਾਹੀਦਾ। ਇਹ ਨਹੀਂ ਮੈਂ ਕਹਿੰਦਾ ਪ੍ਰਚਾਰਕਾਂ ਨੂੰ ਬਾਹਰ ਨਹੀਂ ਜਾਣਾ ਚਾਹੀਦਾ, ਇਹ ਬਿਲਕੁਲ ਨਹੀਂ, ਇਹਦਾ ਕਹਿਣ ਦਾ ਭਾਵ ਇਹ ਬਿਲਕੁਲ ਨਹੀਂ ਹੈ। ਪਰ ਜਾਈਏ, 4 ਮਹੀਨੇ ਜਾਓ, 5 ਮਹੀਨੇ ਜਾਓ, ਕਰੋ ਕਮਾਈਆਂ, ਤੁਸੀਂ ਸੋਹਣੇ ਘਰ ਬਣਾਉਣੇ ਨੇ, ਸੋਹਣੀਆਂ ਗੱਡੀਆਂ ਲੈਣੀਆਂ ਨੇ, ਆਪਣੇ ਬੱਚਿਆਂ ਨੂੰ ਆਉਣ ਵਾਲਾ ਫਿਊਚਰ ਸਿਕਿਉਰ ਕਰਨਾ ਹੈ, ਤੁਸੀਂ ਆਪਣੇ ਬੱਚਿਆਂ ਨੂੰ ਮਹਿੰਗੀਆਂ ਪੜ੍ਹਾਈਆਂ ਕਰਾਉਣੀਆਂ ਨੇ, ਸਦਕੇ ਜਾਓ, ਪਰ ਇਸ ਧਰਤੀ ਨੂੰ ਸਦਾ ਦੇ ਲਈ ਛੱਡ ਕੇ ਨਾ ਜਾਓ। ਤੁਸੀਂ ਜਵਾਬਦੇਹ ਹੋ ਕੌਮ ਦੇ ਲਈ। ਤੁਹਾਡੇ ਬੱਚਿਆਂ ਦੇ ਮੂੰਹ ਵਿੱਚ ਕੌਮ ਦੇ ਪੈਸੇ ਦੀ ਰੋਟੀਆਂ ਪਈਆਂ ਨੇ।
ਤੁਸੀਂ ਸੰਗਤਾਂ ਦੇ ਵਿੱਚ ਬੈਠ ਬੈਠ ਕੇ ਕਥਾ ਕੀਰਤਨ ਕਰ ਕਰਕੇ ਆਪਣੇ ਬੱਚਿਆਂ ਨੂੰ ਪਾਲਿਆ, ਤੇ ਜਿਹੜੇ ਪੰਥ ਦੀਆਂ ਤੁਸੀਂ ਸਿਫਤਾਂ ਕਰ ਕਰਕੇ ਆਪਣੇ ਬੱਚਿਆਂ ਨੂੰ ਪਾਲਿਆ, ਅੱਜ ਉਸ ਪੰਥ ਨੂੰ, ਉਸ ਧਰਤੀ ਨੂੰ ਛੱਡ ਕੇ ਜਾਣ ਦੀਆਂ ਤੁਸੀਂ ਵਧਾਈਆਂ ਲੈ ਰਹੇ ਹੋ। ਕੈਨੇਡਾ, ਵਾਹਿਗੁਰੂ, ਅਮਰੀਕਾ ਪੱਕੇ ਹੋਏ ਨੇ। ਤੁਸੀਂ ਵੇਖੋ ਉਹਨਾਂ ਦੀ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਕਿੱਦਾਂ ਚਾਅ ਮਨਾ ਰਹੇ ਨੇ। ਲਾਹਨਤ ਹੈ ਐਸੇ ਕੀਰਤਨੀਏ ਦੇ ਉੱਪਰ। ਔਰ ਸਾਡੀਆਂ ਧਾਰਮਿਕ ਜਥੇਬੰਦੀਆਂ, ਸਾਡੀਆਂ ਟਕਸਾਲਾਂ, ਸਾਡੇ ਜਿੰਨੇ ਮਿਸ਼ਨਰੀ ਕਾਲਜ ਨੇ, ਉਹਨਾਂ ਸਾਰਿਆਂ ਨੂੰ ਇਹ ਚਾਹੀਦਾ ਕਿ ਜਿਸ ਦਿਨ ਬੱਚਾ ਤੁਹਾਡੇ ਕੋਲੋਂ ਕੋਰਸ ਪੂਰਾ ਕਰਦਾ, ਧਰਮ ਦੇ ਪ੍ਰਚਾਰ ਦੇ ਲਈ ਸੰਗਤਾਂ ਦੇ ਵਿੱਚ ਵਿਚਰਨਾ ਸ਼ੁਰੂ ਕਰਦਾ, ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਖੜੇ ਕਰਕੇ ਪ੍ਰਣ ਲਵੋ ਉਹਨਾਂ ਨੂੰ। ਅਸੀਂ ਗੁਰੂ ਪੰਥ ਨੂੰ ਹਾਜ਼ਰ ਨਾਜ਼ਰ ਜਾਣ ਕੇ ਇਹ ਅਸੀਂ ਵਾਅਦਾ ਕਰਦੇ ਹਾਂ ਗੁਰੂ ਦੇ ਨਾਲ, ਅਸੀਂ ਆਪਣੀ ਜ਼ਿੰਦਗੀ ਦਾ ਬਹੁਤਾ ਸਮਾਂ ਇਸ ਪੰਜਾਬ ਦੀ ਧਰਤੀ ਉੱਤੇ ਰਹਿ ਕੇ ਕੌਮ ਤੇ ਪੰਥ ਦੀ ਸੇਵਾ ਕਰਾਂਗੇ, ਨਾ ਕਿ ਕੋਰਸ ਪੂਰਾ ਕੀਤਾ ਤੇ ਜਹਾਜ਼ੇ ਚੜ੍ਹ ਗਏ ਤੇ ਬਾਹਰ PR ਲੈ ਕੇ ਤੇ ਬਾਹਰ ਮੌਜਾਂ ਮਾਣੀਆਂ, ਕੌਮ ਪਵੇ ਢੱਠੇ ਖੂਹ ਦੇ ਵਿੱਚ। ਅੱਜ ਬਹੁਤੇ ਨਵੇਂ ਪ੍ਰਚਾਰਕ ਇਸ ਕਰਕੇ ਪ੍ਰਚਾਰਕ ਬਣ ਰਹੇ ਆ ਵੀ ਕੈਨੇਡਾ ਅਮਰੀਕਾ ਜਾਵਾਂਗੇ। ਔਰ ਇਦਾਂ ਕਦੇ ਨਹੀਂ ਹੁੰਦਾ ਵੀ ਇੱਥੇ ਰਹਾਂਗੇ ਭੁੱਖੇ ਮਰ ਜਾਵਾਂਗੇ। ਮੈਨੂੰ 20 ਸਾਲ ਹੋ ਗਏ ਕੀਰਤਨ ਕਥਾ ਕਰਦੇ ਆ, ਕਦੇ ਬਾਹਰ ਨਹੀਂ ਗਏ। ਛੋਟੇ ਦੇਸ਼ 'ਚ ਇੱਕ ਅੱਧੇ ਚਲੇ ਗਏ ਠੀਕ ਹੈ, ਕਦੇ ਮਹੀਨੇ ਵਾਸਤੇ, ਕਦੇ ਭੁੱਖੇ ਨਹੀਂ ਮਰੇ, ਕਦੇ ਐਸੀ ਮੁਸੀਬਤ ਨਹੀਂ ਆਈ। ਸਿੱਖ ਤਾਂ ਇੱਥੇ ਵਸਦੇ ਨੇ ਨਾ। ਪ੍ਰਚਾਰ ਦੀ ਲੋੜ ਕੈਨੇਡਾ ਅਮਰੀਕਾ ਦੇ ਵਿੱਚ ਨਹੀਂ ਹੈ, ਪ੍ਰਚਾਰ ਦੀ ਲੋੜ ਪੰਜਾਬ ਦੀ ਧਰਤੀ ਦੇ ਉੱਤੇ ਹੈ। ਸਾਡਾ ਕੇਂਦਰੀ ਸਥਾਨ ਹੈ ਹਰਿਮੰਦਰ ਸਾਹਿਬ, ਅੰਮ੍ਰਿਤਸਰ ਸਾਹਿਬ, ਔਰ ਸਾਡੇ ਲਈ ਇਸ ਤੋਂ ਵੱਧ ਸ਼ਰਮਿੰਦਗੀ ਨਹੀਂ ਹੋ ਸਕਦੀ ਕਿ ਸਾਡੇ ਕੇਂਦਰੀ ਅਸਥਾਨ, ਕੇਂਦਰੀ ਸ਼ਹਿਰ ਦੇ ਵਿੱਚ ਜਿਹੜੀ ਸਿੱਖਾਂ ਦੀ ਧਾਰਮਿਕ ਰਾਜਧਾਨੀ ਹੈ ਅੰਮ੍ਰਿਤਸਰ ਸਾਹਿਬ, ਉੱਥੇ ਈਸਾਈ ਆ ਕੇ 10 ਲੱਖ ਦਾ ਇਕੱਠ ਕਰ ਜਾਂਦੇ ਨੇ ਤੇ ਸਾਡੀਆਂ ਜਥੇਬੰਦੀਆਂ ਦੇ ਕੰਨਾਂ ਉੱਤੇ ਜੂੰ ਨਹੀਂ ਸਰਕਦੀ। ਹੋਣਾ ਚਾਹੀਦਾ ਨਾ ਦਰਬਾਰ ਸਾਹਿਬ ਦੇ ਹਜ਼ੂਰੀ ਰਾਗੀ ਇਦਾਂ ਕੈਨੇਡਾ ਅਮਰੀਕਾ ਨਾ ਭੱਜਣ, ਤੁਹਾਨੂੰ ਕੌਮ ਭੁੱਖਾ ਨਹੀਂ ਮਰਨ ਦੇਵੇਗੀ। ਤੁਸੀਂ ਪਿੰਡਾਂ ਵੱਲ ਨੂੰ ਜਾਵੋ, ਲੋਕ ਤੁਹਾਨੂੰ ਸੁਣਦੇ ਨੇ। ਇਹ ਦਰਬਾਰ ਸਾਹਿਬ ਗੁਰੂ ਰਾਮਦਾਸ ਦੇ ਦਰ ਤੋਂ ਕੀਰਤਨੀਆਂ ਆਇਆ ਹੈ, ਆਓ ਸੁਣਨ ਚੱਲੀਏ ਭਾਈ। ਤੁਸੀਂ ਪਿੰਡਾਂ ਵੱਲ ਨੂੰ ਜਾਵੋ, ਤੁਹਾਨੂੰ ਲੋਕ ਸੁਣਦੇ ਨੇ, ਤੁਹਾਡੇ ਤੇ ਭਰੋਸਾ ਕਰਦੇ ਨੇ।
ਜੇ ਕਿਤੇ ਦਰਬਾਰ ਸਾਹਿਬ ਦੇ ਹਜ਼ੂਰੀ ਰਾਗੀ ਕਿਤੇ ਚੇਤੰਨ ਹੋਏ ਹੁੰਦੇ, ਸੁਚੇਤ ਹੋਏ ਹੁੰਦੇ, ਤੇ ਸਭ ਤੋਂ ਵੱਧ ਈਸਾਈਅਤ ਦੀ ਮਾਰ ਪੰਜਾਬ ਦੇ ਵਿੱਚ ਅੰਮ੍ਰਿਤਸਰ ਸਾਹਿਬ ਦੀ ਨਗਰੀ ਨੂੰ ਜਾਂ ਅੰਮ੍ਰਿਤਸਰ ਸਾਹਿਬ ਦੇ ਇਲਾਕੇ ਨੂੰ ਨਾ ਪੈਂਦੀ। ਸਭ ਤੋਂ ਵੱਧ ਹਜ਼ੂਰੀ ਕੀਰਤਨੀਏ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਰਹਿੰਦੇ ਨੇ ਤੇ ਸਭ ਤੋਂ ਵੱਧ ਈਸਾਈਆਂ ਦੀ ਮਾਰ ਵੀ ਅੰਮ੍ਰਿਤਸਰ ਦੀ ਧਰਤੀ ਤੇ ਪੈ ਰਹੀ ਹੈ। ਇਸ ਧਰਤੀ ਪ੍ਰਤੀ ਜਵਾਬਦੇਹ ਬਣੀਏ, ਇਸ ਧਰਤੀ ਪ੍ਰਤੀ, ਇਸ ਕੌਮ ਦੇ ਪ੍ਰਤੀ, ਸਿੱਖੀ ਦੇ ਪ੍ਰਤੀ ਜਵਾਬਦੇਹੀ ਕੌਣ ਦੇਵੇਗਾ?